ਵਾਹਿਗੁਰੂ ਸਭ ਨੂੰ ਇੱਕੋ ਅੱਖ ਨਾਲ ਦੇਖਦਾ ਹੈ। ਵਾਹਿਗੁਰੂ ਤੁਹਾਡੀ ਹਰ ਮਨੋਕਾਮਨਾ ਪੂਰਨ ਕਰਦੇ ਆ ਔਰ ਕਰਦੇ ਰਹਿਣਗੇ ਔਰ ਇੱਥੇ ਵੀ ਕਰਨਗੇ। ਤੁਹਾਡਾ ਕਰਜ਼ਾ ਵੀ ਉਤਰੇਗਾ, ਤੁਹਾਡੇ ਘਰ 'ਚ ਸੁੱਖ ਸੁਵਿਧਾ ਇੰਨੀਆਂ ਆ ਜਾਣਗੀਆਂ ਕਿ ਸੰਭਾਲਦੇ ਸੰਭਾਲੀਆਂ ਨਹੀਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਨਸਾਨ ਬੱਚੇ ਦੇ ਰੂਪ ਵਿੱਚ ਇਸ ਦੁਨੀਆ ਵਿੱਚ ਜਨਮ ਲੈਂਦਾ ਹੈ ਤੇ ਉਹਦੇ ਕੋਲ ਕੀ ਹੁੰਦਾ ਆ? ਜਦੋਂ ਆਉਂਦਾ ਆ, ਉਹਦਾ ਮੁੱਠੀ ਬੰਦ ਹੁੰਦੀ ਆ। ਨੰਬਰ 2, ਆਹ ਜਿਹੜਾ ਦੋ ਹੱਥ ਹੈਗੇ ਆ, ਜਿਹੜਾ ਖੱਬਾ ਹੱਥ ਹੁੰਦਾ ਆ, ਖੱਬੇ ਹੱਥ ਵਿੱਚ ਜੋ ਲਾਈਨਾਂ ਤੁਹਾਨੂੰ ਦਿਖਾਈ ਦੇ ਰਹੀਆਂ ਨਾ, ਇਹ ਸਭ ਪਿੱਛੋਂ ਬੰਦਾ ਲਿਖਵਾ ਕੇ ਆਉਂਦਾ ਹੈਗਾ। ਔਰ ਜੋ ਇਸ ਦੁਨੀਆ ਵਿੱਚ ਜੋ ਕਰਮ ਕਰਦਾ ਹੈ, ਉਹ ਸੱਜੇ ਹੱਥ ਨਾਲ ਕਰਦਾ ਹੈ। ਇਹ ਜੋ ਲਾਈਨਾਂ ਬਣਦੀਆਂ, ਇਹ ਸੱਜੇ ਹੱਥ ਨਾਲ, ਇਹ ਜਿਹੜੀ ਸੱਜੇ ਹੱਥ 'ਚ ਜੋ ਲਾਈਨਾਂ ਬਣਦੀਆਂ ਨਾ, ਇਹ ਸਾਡੇ ਕਰਮ ਦੇ ਅਨੁਸਾਰ ਬਣਦੀਆਂ। ਜਿੱਦਾਂ ਬੰਦਾ ਕੰਮ ਕਰਦਾ ਰਹਿੰਦਾ, ਉੱਦਾਂ ਦੀ ਫਿਰ ਬਣ ਜਾਂਦੀਆਂ ਹੈਗੀਆਂ। ਕਿਉਂ? ਬੱਚੇ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ, ਜਿਹੜਾ ਉਹਦਾ ਪਹਿਲਾ ਪੜਾਅ ਹੁੰਦਾ ਹੈ, 11 ਜਾਂ 12 ਸਾਲ ਤੱਕ ਮੰਨਿਆ ਜਾਂਦਾ ਹੈ, ਉਹਦੇ ਵਿੱਚ ਯਕਦਮ ਉਤਾਰ ਚੜ੍ਹਾਵ ਆਉਂਦੇ ਹੈਗੇ ਆ। ਇਸ ਕਰਕੇ ਅਸੀਂ ਉਹਦਾ ਕੋਡਿੰਗ ਕਰਦੇ ਹਾਂ ਨਾ, ਉਹ 11 ਸਾਲ ਤੋਂ ਬਾਅਦ ਕਰਦੇ ਹਾਂ। ਉਸ ਤੋਂ ਪਹਿਲਾਂ ਉਹਦੇ ਹੱਥ ਦੇਖ ਕੇ ਅਸੀਂ ਉਹਦਾ ਕੋਈ ਨਿਰਣੈ ਨਹੀਂ ਲੈਂਦੇ। ਹਾਂ, ਹਲਕਾ ਫੁਲਕਾ ਪਤਾ ਲੱਗ ਜਾਂਦਾ ਹੈ ਇਹਦੀ ਲਾਈਫ, ਜ਼ਿੰਦਗੀ ਕਿੰਨੀ ਲੰਬੀ ਆ, ਇਹਦਾ ਬਾਕੀ ਸਟੇਟਸ ਦਾ ਪਤਾ ਲੱਗ ਜਾਂਦਾ ਹੈ। ਕੁਛ ਲਾਈਨਾਂ ਜੋ ਰੱਬ ਵੱਲੋਂ ਬਖਸ਼ਿਸ਼ ਹੁੰਦੀ ਹੈ ਨਾ, ਉਹ ਸਾਰੀ ਉਮਰ ਰਹਿੰਦੀਆਂ। ਦੂਜਾ ਇਨਸਾਨ ਦੇ ਕੋਲ ਹੁੰਦਾ ਉਹਦਾ ਡੇਟ ਆਫ ਬਰਥ, ਜਦੋਂ ਉਹ ਪੈਦਾ ਹੋਇਆ, ਔਰ ਤੀਜਾ ਹੈਗਾ ਉਹਦਾ ਵਕਤ, ਕਿਸ ਵਕਤ ਪੈਦਾ ਹੁੰਦਾ। ਪਰ ਜੋਤਿਸ਼ ਸ਼ਾਸਤਰ ਦੇ ਵਿੱਚ ਉਹ ਟਾਈਮ ਹੀ ਦੇਖਦੇ ਆ, ਮਗਰ ਜੋ ਅਸੀਂ ਆਪਣਾ ਨਿਰਣਾ ਲੈਂਦੇ ਆ ਨਾ, ਗੁਰਬਾਣੀ ਦੇ ਅਨੁਸਾਰ ਜਾਂ ਨਿਊਮਰੋਲੋਜੀ, ਅੰਕ ਵਿਗਿਆਨ ਕਹਿੰਦੇ ਆ, ਉਹਦੇ ਮੁਤਾਬਿਕ ਅਸੀਂ ਹਿਸਾਬ ਲਗਾਉਂਦੇ ਹੁੰਦੇ ਹਾਂ ਕਿ ਇਸ ਬੰਦੇ ਦੀ ਜ਼ਿੰਦਗੀ ਕਿੱਦਾਂ ਚੱਲੇਗੀ। ਅੱਜ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਉੱਤੇ ਕਰਜ਼ ਚੜ੍ਹੇ ਹੋਏ ਆ, ਦਿਨ ਰਾਤ ਮਿਹਨਤ ਕਰਦੇ ਆ, ਕਰਜ਼ ਨਹੀਂ ਉਤਰ ਰਿਹਾ। ਅਗਰ ਉਹਨਾਂ ਨੂੰ 10,000 ਮਿਲਣ ਦੀ ਉਮੀਦ ਹੁੰਦੀ ਆ ਤੇ 15,000 ਦਾ ਪਹਿਲਾਂ ਹੀ ਖਰਚਾ ਤਿਆਰ ਹੋ ਜਾਂਦਾ ਹੈ, ਕਚਹਿਰੀਆਂ ਦੇ ਵਿੱਚ ਲੱਗ ਜਾਂਦਾ ਹੈ, ਥਾਣੇ ਵਿੱਚ ਲੱਗ ਜਾਂਦਾ ਹੈ, ਹਸਪਤਾਲਾਂ 'ਚ ਲੱਗ ਜਾਂਦਾ ਹੈ, ਬਿਮਾਰੀਆਂ ਆ ਜਾਂਦੀਆਂ। ਅਸੀਂ ਉਹਦੇ ਵਾਸਤੇ ਕੀ ਕਰ ਸਕਦੇ ਹਾਂ? ਨੰਬਰ 1, ਪਹਿਲਾਂ ਤੇ ਅਸੀਂ ਆਪਣੇ ਆਪ ਨੂੰ ਦੇਖਣਾ ਪਏਗਾ ਕਿ ਅਸੀਂ ਕਿੰਨੇ ਪਾਣੀ 'ਚ ਹਾਂ, ਅਸੀਂ ਕੀ ਕਰ ਰਹੇ ਹਾਂ, ਅਸੀਂ ਆਪਣੇ ਗੁਰੂ ਨੂੰ ਆਪਣਾ ਸੱਚਾ ਗੁਰੂ, ਹਿਤੈਸ਼ੀ ਜਾਂ ਪੂਰਨ ਵਿਸ਼ਵਾਸ ਕਰਦੇ ਹਾਂ। ਦੂਸਰਾ, ਕੀ ਅਸੀਂ ਇਕਾਗਰ ਚਿੱਤ ਹੋ ਕੇ ਗੁਰਬਾਣੀ ਪੜ੍ਹਦੇ ਹਾਂ?
ਕੀ ਅਸੀਂ ਆਪਣੇ ਗੁਰੂ ਨੂੰ, ਜੋ ਸਾਨੂੰ ਲਿਵਿੰਗ ਗੁਰੂ ਆ, ਜਾਗਦੀ ਜੋਤ ਹੈ, ਕੀ ਅਸੀਂ ਉਹਨੂੰ ਸਮਝ ਲਿਆ ਹੈ? ਅਸੀਂ ਉਹੀ ਦੇਖਦੇ ਹਾਂ ਜੋ ਸਾਨੂੰ ਦਿਖਾਇਆ ਜਾਂਦਾ ਹੈ, ਅਸੀਂ ਉਹੀ ਸੁਣਨੇ ਹਾਂ ਜੋ ਸਾਨੂੰ ਸੁਣਾਇਆ ਜਾਂਦਾ ਹੈ, ਅਸੀਂ ਉਹੀ ਪੜ੍ਹਦੇ ਹਾਂ ਜੋ ਸਾਨੂੰ ਪੜ੍ਹਾਇਆ ਜਾਂਦਾ ਹੈ ਕਿ ਇਹ ਅਰਜਨ ਦੇਵ ਦੀ ਬਾਣੀ ਆ, ਇਹ ਤੇਗ ਬਹਾਦਰ ਦੀ ਬਾਣੀ ਆ, ਇਹ ਰਾਮਦਾਸ ਦੀ ਬਾਣੀ ਆ। ਪਰ ਹਕੀਕਤ ਵਿੱਚ ਇਹ ਕਿਸੇ ਗੁਰੂ ਦੀ ਬਾਣੀ ਨਹੀਂ ਹੈ। ਇਹ ਬਾਣੀ ਹੈਗੀ ਪਰਮਾਤਮਾ ਦੀ। ਇਹ ਸਿਰਫ ਜੇ ਚਿੱਟੇ ਹਾਥੀ ਜਾਂ ਬੂਬ ਨੇ, ਇਹ ਸਿਰਫ ਆਪਣੇ ਚਾਰ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਸਾਰੀ ਸੰਗਤ ਨੂੰ ਗੁੰਮਰਾਹ ਕੀਤਾ ਹੋਇਆ। ਅੱਜ ਗੱਲ ਕਰਾਂਗੇ 6 ਨੰਬਰ ਦੀ। 6 ਨੰਬਰ ਮਤਲਬ ਵੀਨਸ, ਸ਼ੁੱਕਰ। ਮੰਨਿਆ ਜਾਂਦਾ ਹੈ ਔਰ ਦੇਖਿਆ ਗਿਆ ਹੈ ਕਿ ਜਿਹਦੇ ਡੇਟ ਆਫ ਬਰਥ ਵਿੱਚ 6 ਨੰਬਰ ਨਹੀਂ ਹੁੰਦਾ, ਉਹ ਬੰਦਾ ਸਾਰੀ ਜ਼ਿੰਦਗੀ ਹੈਂਡ ਟੂ ਮਾਊਥ ਰਹਿੰਦਾ ਹੈ, ਕਮਾਏਗਾ, ਖਾਏਗਾ, ਕਮਾਏਗਾ, ਖਾਏਗਾ। ਉਹ ਹਮੇਸ਼ਾ ਸਾਰੀ ਜ਼ਿੰਦਗੀ ਆਪਣੀ ਤਰਸ ਤਰਸ ਕੇ ਹੀ ਬਿਤਾ ਦਿੰਦਾ ਹੈ। ਕਾਸ਼ ਮੈਂ ਕਾਰ ਲੈ ਲੈਂਦਾ, ਵੱਡੀ ਨਹੀਂ ਤਾਂ ਛੋਟੀ ਲੈ ਲੈਂਦਾ, ਨਵੀਂ ਨਹੀਂ ਤਾਂ ਪੁਰਾਣੀ ਲੈ ਲੈਂਦਾ, ਕਾਸ਼ ਮੈਂ ਸਕੂਟਰ ਲੈ ਲੈਂਦਾ, ਕਾਸ਼ ਮੈਂ ਮੋਟਰਸਾਈਕਲ ਲੈ ਲੈਂਦਾ, ਮੇਰੀ ਤਮੰਨਾ ਬੁਲਟ ਲੈਣ ਦੀ, ਬੁਲਟ ਨਹੀਂ ਲੈਣਾ, ਚਲੋ ਮੈਂ ਕੋਈ ਹੋਰ ਕੰਪਨੀ ਦੀ ਗੱਡੀ ਲੈ ਲੈਣਾ। ਇਸੇ ਉਧੇੜ ਬੁਣ ਦੇ ਵਿੱਚ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ, ਕਿਉਂਕਿ ਜਿਹੜਾ 6 ਨੰਬਰ ਵੀਨਸ ਹੈ ਨਾ, ਸ਼ੁੱਕਰ, ਇਹ ਤੁਹਾਨੂੰ ਲਗਜ਼ਰੀ ਲਾਈਫ ਦਿੰਦਾ ਹੈ। ਪੈਸਾ ਧੇਲਾ, ਮਕਾਨ, ਚੰਗੀ ਘਰਵਾਲੀ ਔਰ ਪੈਸਾ, ਬਿਜ਼ਨਸ, ਕੰਮਕਾਰ ਔਰ ਤੁਹਾਨੂੰ ਪਬਲਿਕ ਦੇ ਵਿੱਚ ਤੁਹਾਡੀ ਫੇਮ ਜਾਂ ਪ੍ਰਸ਼ੰਸਾ, ਤੁਹਾਨੂੰ ਲੋਕ ਮਹਾਨ ਸਮਝਦੇ ਆ, ਤੁਹਾਡੇ ਕੋਲੋਂ ਸਲਾਹਾਂ ਲੈਂਦੇ ਆ। ਇਹ ਸਾਰਾ ਕੰਮ ਕਰਦਾ ਸ਼ੁੱਕਰ ਦਾ। ਜਿਹਦੀ ਡੇਟ ਆਫ ਬਰਥ 6 ਨੰਬਰ ਨਹੀਂ ਹੈ, ਉਹਨੂੰ ਬੁਢਾਪੇ ਦੇ ਵਿੱਚ ਆਪਣੇ ਬੱਚਿਆਂ ਦਾ ਸੁੱਖ ਵੀ ਨਹੀਂ ਮਿਲਦਾ। ਇਹ ਅਜਮਾਈ ਹੋਈ ਹੈ ਔਰ ਇਹ ਹਕੀਕਤ ਹੈ। ਮਤਲਬ ਤੁਹਾਡੇ 6 ਨੰਬਰ ਨਹੀਂ ਹੈਗਾ। ਹੁਣ ਤੁਹਾਨੂੰ ਇੱਥੇ ਆਪਣਾ 6 ਨੰਬਰ ਲਿਆਉਣ ਵਾਸਤੇ ਕੀ ਕਰਨਾ ਹੈ? ਸਭ ਤੋਂ ਪਹਿਲਾਂ ਅਸੀਂ ਆਪਣੇ ਇਸ਼ਟ, ਸਾਡੇ ਗੁਰੂ, ਜੋ ਲਿਵਿੰਗ ਗੁਰੂ ਹੈਗੇ ਆ, ਜਾਗਦੀ ਜੋਤ, ਅਸੀਂ ਉਹਨਾਂ ਅੱਗੇ ਅਰਦਾਸ ਕਰਾਂਗੇ। ਉਹਨਾਂ ਨੇ ਇੱਕ ਸ਼ਬਦ ਦਿੱਤਾ ਆ, ਉਹ ਸ਼ਬਦ ਸੁਣੋ। ਇਸ ਸ਼ਬਦ ਦਾ ਅਭਿਆਸ ਕਰਨਾ ਆ। ਵਾਹਿਗੁਰੂ ਚਾਹੇਗਾ ਤੇ ਤੁਹਾਡਾ 6 ਨੰਬਰ ਨਹੀਂ ਵੀ ਲਿਖਿਆ ਹੋਇਆ ਨਾ, ਤੇ ਤੁਹਾਨੂੰ ਹਰ ਉਹ ਅਲਾਮਤਾਂ ਮਿਲ ਜਾਣਗੀਆਂ, ਹਰ ਉਹ ਸਮਾਨ ਮਿਲ ਜਾਏਗਾ ਜੋ ਤੁਹਾਨੂੰ ਤੁਹਾਨੂੰ ਹਰ ਉਹ ਸਮਾਨ ਮਿਲ ਜਾਏਗਾ, ਹਰ ਉਹ ਤੁਹਾਡੀ ਇੱਛਾ ਪੂਰੀਆਂ ਹੋਣਗੀਆਂ ਜੋ ਤੁਹਾਡੇ ਡੇਟ ਆਫ ਬਰਥ ਵਿੱਚ ਨਹੀਂ ਹੈਗਾ। ਔਰ ਕੌਣ ਦਵਾਏਗਾ? ਵਾਹਿਗੁਰੂ। ਇੱਕ ਵਾਰੀ ਫੇਰ ਮੈਂ ਕਹਾਂ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ, ਇਹ ਅੰਮ੍ਰਿਤ ਬਾਣੀ ਵਾਹਿਗੁਰੂ ਦੀ ਆ। ਆਲਮਾਈਟੀ ਰੱਬ ਭਗਵਾਨ, ਕਿਸੇ ਗੁਰੂ ਦੀ ਬਾਣੀ ਨਹੀਂ ਹੈ। ਵਾਹਿਗੁਰੂ ਇਸ ਧਰਤੀ ਤੇ ਕੋਈ ਵੀ ਆ, ਚਾਹੇ ਜਾਨਵਰ ਹੈ, ਇਨਸਾਨ ਹੈ, ਪਰਿੰਦਾ ਹੈ, ਕੀੜੇ ਹੈਗੇ ਆ, ਰੁੱਖ ਵਾ, ਵਨਸਪਤੀ ਆ, ਹੋਰ ਜੋ ਵੀ ਹੈਗਾ, ਸਭ ਨੂੰ ਇੱਕੋ ਨਜ਼ਰ ਨਾਲ ਦੇਖਦਾ ਆ, ਇੱਕੋ ਜਿਹਾ ਹੀ ਵਰਤਾਵਾ ਕਰਦਾ ਹੈਗਾ। ਉਹਦੀ ਨਜ਼ਰ ਦੇ ਵਿੱਚ ਨਾ ਕੋਈ ਊਚ ਔਰ ਨਾ ਕੋਈ ਨੀਚ, ਨਾ ਕੋਈ ਬ੍ਰਾਹਮਣ, ਨਾ ਕੋਈ ਸ਼ੂਦਰ। ਵਾਹਿਗੁਰੂ ਸਭ ਨੂੰ ਇੱਕੋ ਅੱਖ ਨਾਲ ਦੇਖਦਾ ਹੈ। ਵਾਹਿਗੁਰੂ ਤੁਹਾਡੀ ਹਰ ਮਨੋਕਾਮਨਾ ਪੂਰਨ ਕਰਦੇ ਆ ਔਰ ਕਰਦੇ ਰਹਿਣਗੇ ਔਰ ਇੱਥੇ ਵੀ ਕਰਨਗੇ। ਤੁਹਾਡਾ ਕਰਜ਼ਾ ਵੀ ਉਤਰੇਗਾ, ਤੁਹਾਡੇ ਘਰ 'ਚ ਸੁੱਖ ਸੁਵਿਧਾ ਇੰਨੀਆਂ ਆ ਜਾਣਗੀਆਂ ਕਿ ਸੰਭਾਲਦੇ ਸੰਭਾਲੀਆਂ ਨਹੀਂ ਜਾਣਗੀਆਂ। ਬਸ ਇੱਕੋ ਹੀ ਕੰਮ ਕਰਨਾ ਹੈ, ਵਾਹਿਗੁਰੂ ਤੇ ਭਰੋਸਾ, ਆਪਣੇ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਿ ਜਿਹੜੀ ਬਾਣੀ ਆ, ਇਹ ਵਾਹਿਗੁਰੂ ਦੀ ਬਾਣੀ ਆ। ਅਗਰ ਮੈਂ ਮੱਥਾ ਟੇਕਦਾ ਵਾਂ ਤੇ ਵਾਹਿਗੁਰੂ ਨੂੰ ਮੱਥਾ ਟੇਕਦਾ ਵਾਂ। ਅੰਗ 192, ਗਉੜੀ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰ ਚਿੰਤਾ ਸਭ ਜਾਏ। ਬਿਨ ਭਗਵੰਤ ਨਾਹੀ ਅਨ ਕੋਏ, ਸਾਰੇ ਰਾਖੇ ਏਕੋ ਸੋਏ। ਰਹਾਉ। ਗੁਰ ਕੇ ਚਰਨ ਹਿਰਦੇ ਉਰ ਧਾਰ, ਅਗਨ ਸਾਗਰ ਜਪ ਉਤਰੇ ਪਾਰ। ਗੁਰ ਮੂਰਤ ਸਿਉ ਲਾਏ ਧਿਆਨ, ਗੁਰ ਮੂਰਤ ਸਿਉ ਲਾਏ ਧਿਆਨ, ਈਹਾ ਊਹਾ ਪਾਵੇ ਮਾਨ। ਸਗਲ ਤਿਆਗ ਗੁਰ ਸਰਨੀ ਆਇਆ, ਮਿਟੇ ਅੰਦੇਸੇ ਨਾਨਕ ਸੁਖ ਪਾਇਆ। ਇਹ ਸ਼ਬਦ ਹੈਗਾ। ਇਸ ਸ਼ਬਦ ਨੂੰ ਜਿੰਨਾ ਵੀ ਜ਼ਿਆਦਾ ਪੜ੍ਹੋਗੇ, ਓਨਾ ਹੀ ਤੁਹਾਨੂੰ ਫਲ ਮਿਲੇਗਾ, ਓਨਾ ਹੀ ਤੁਹਾਡਾ ਜਿਹੜਾ ਵੀਨਸ ਹੈਗਾ ਉਹ ਐਕਟੀਵੇਟ ਹੋਏਗਾ, ਸ਼ੁੱਕਰ ਤੁਹਾਡਾ ਹੋਰ ਮਜ਼ਬੂਤ ਹੋਏਗਾ, ਤੁਹਾਡੀਆਂ ਹਰ ਇੱਛਾ ਪੂਰਨ ਹੋਣਗੀਆਂ। ਇਹ ਮੈਂ ਗਰੰਟੀ ਨਾਲ ਵੀ ਕਹਿ ਸਕਦਾ। ਕਿਉਂ? ਇਹ ਬਾਣੀ ਵਾਹਿਗੁਰੂ ਦੀ ਹੈਗੀ ਹੈ। ਮੈਨੂੰ ਵਾਹਿਗੁਰੂ ਤੇ ਪੂਰਾ ਭਰੋਸਾ ਹੈ। ਵਾਹਿਗੁਰੂ ਹਰ ਬੰਦੇ ਨੂੰ ਪਿਆਰ ਕਰਦਾ ਹੈ। ਗੁਰ ਕਾ ਸ਼ਬਦ ਰਾਖ ਮਨ ਮਾਹੇ, ਤੂੰ ਗੁਰਾਂ ਦਾ ਸ਼ਬਦ ਆਪਣੇ ਚਿੱਤ ਅੰਦਰ ਰੱਖ।
ਨਾਮ ਸਿਮਰ ਚਿੰਤਾ ਸਭ ਜਾਏ। ਨਾਮ ਦਾ ਆਰਾਧਨ, ਮਤਲਬ ਸਿਮਰਨ ਕਰਨ ਦੁਆਰਾ ਸਾਰੇ ਫਿਕਰ, ਚਿੰਤਾ ਔਰ ਪਰੇਸ਼ਾਨੀਆਂ ਮਿਟ ਜਾਂਦੀਆਂ ਹਨ। ਬਿਨ ਭਗਵੰਤ ਨਾਹੀ ਅਨ ਕੋਏ। ਮੁਕੰਮਲ ਮਾਲਕ ਦੇ ਬਗੈਰ ਹੋਰ ਕੋਈ ਦੂਸਰਾ ਨਹੀਂ। ਮਾਰੇ ਰਾਖੇ ਏਕੋ ਸੋਏ। ਰਹਾਉ। ਕੇਵਲ ਉਹੀ ਰੱਖਿਆ ਕਰਦਾ ਹੈ ਔਰ ਉਹੀ ਮਾਰਦਾ ਹੈ, ਔਰ ਉਹਦੇ ਵਿੱਚ ਪੂਰੀ ਸ਼ਕਤੀ ਹੈ ਕਿ ਕਿਸੇ ਨੂੰ ਵੀ ਤਬਾਹ ਕਰ ਦੇਵੇ। ਅਗਰ ਉਹ ਚਾਹੇ ਤੇ ਸਮੁੰਦਰ ਨੂੰ ਜ਼ਮੀਨ ਤੇ ਲੈ ਆਵੇ, ਜ਼ਮੀਨ ਨੂੰ ਸਮੁੰਦਰ 'ਚ ਡੁਬੋ ਦੇਵੇ। ਇਹ ਸਿਰਫ ਉਹੀ ਕਰ ਸਕਦਾ ਹੈ, ਸਰਬ ਸ਼ਕਤੀਮਾਨ ਵਾਹਿਗੁਰੂ। ਔਰ ਤੁਹਾਡੀਆਂ ਹਰ ਤਕਲੀਫ, ਹਰ ਪਰੇਸ਼ਾਨੀਆਂ ਨੂੰ ਜੜ੍ਹ ਤੋਂ ਕੱਢ ਦੇਗਾ, ਇਹ ਮੇਰਾ ਵਿਸ਼ਵਾਸ ਹੈ। ਗੁਰ ਕੇ ਚਰਨ ਹਿਰਦੇ ਉਰ ਧਾਰੇ। ਗੁਰਾਂ ਦੇ ਚਰਨਾਂ ਨੂੰ ਆਪਣੇ ਦਿਲ ਦੇ ਦਿਲ ਵਿੱਚ ਟਿਕਾ। ਅਗਨ ਸਾਗਰ ਜਪ ਉਤਰੇ ਪਾਰ। ਅੱਗ ਦਾ ਸਮੁੰਦਰ ਵੀ ਹੋਵੇਗਾ ਤੇ ਵਾਹਿਗੁਰੂ ਦੇ ਸਿਮਰਨ ਕਰਨ ਦੇ ਨਾਲ ਤੁਸੀਂ ਉੱਥੋਂ ਆਰਾਮ ਨਾਲ ਪਾਰ ਹੋ ਜਾਓਗੇ, ਕੋਈ ਰੁਕਾਵਟ ਨਹੀਂ ਆਏਗੀ। ਇਹ ਤਾਂ ਫਿਰ ਤੁਹਾਡੀ ਜ਼ਿੰਦਗੀ ਹੈ, ਕੋਈ ਸਾਗਰ ਨਹੀਂ ਹੈ, ਇਹ ਤੁਹਾਡੀ ਜ਼ਿੰਦਗੀ ਹੈ। ਇਹ ਤਾਂ ਵਾਹਿਗੁਰੂ ਨੇ ਬਿਲਕੁਲ ਬਦਲ ਕੇ ਰੱਖ ਦੇਣੀ ਹੈ, ਕਰਕੇ ਦੇਖੋ। ਅੱਗੇ ਆ, ਗੁਰ ਮੂਰਤ ਸਿਉ ਲਾਏ ਧਿਆਨ। ਦੇ ਸਰੂਪ ਗੁਰੂ ਗ੍ਰੰਥ ਸਾਹਿਬ, ਸਾਨੂੰ ਉਹਦੇ ਵਿੱਚ ਧਿਆਨ ਲਾਉਣਾ ਹੈ, ਉਹਨਾਂ ਦੇ ਚਰਨਾਂ 'ਚ ਧਿਆਨ ਲਾਉਣਾ ਹੈ। ਆਪਣੀ ਬਿਰਤੀ ਗੁਰੂ ਦੇ ਨਾਲ ਜੋੜਨੀ ਆ, ਉਹਨਾਂ ਦੇ ਸਰੂਪ ਨਾਲ ਅਸੀਂ ਆਪਣਾ ਧਿਆਨ ਜੋੜਨਾ ਹੈਗਾ। ਪਰ ਗੋਲਕਾਂ ਹਟਾਉਣੀਆਂ ਪੈਣਗੀਆਂ, ਇਹ ਸੋਚ ਲਓ। ਈਹਾ ਊਹਾ ਪਾਵੇ ਮਾਨ। ਇੱਥੇ ਤੁਹਾਨੂੰ ਖੂਬ ਇੱਜ਼ਤ ਮਿਲੇਗੀ, ਜੋ ਚਾਹੋਗੇ ਤੁਹਾਨੂੰ ਮਿਲੇਗਾ, ਔਰ ਅੱਗੇ ਵੀ ਤੁਹਾਨੂੰ ਉਹੀ ਮਿਲੇਗਾ ਜੋ ਤੁਸੀਂ ਚਾਹੋਗੇ। ਸਿਰਫ ਕੰਮ ਕੀ ਕਰਨਾ ਹੈ? ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਔਰ ਆਹ ਸ਼ਬਦ 100% ਇਹੋ ਜਿਹਾ ਹੈਗਾ ਕਿ ਤੁਹਾਡੇ ਹਰ ਬੁਰਾ ਵਕਤ ਔਰ ਬੁਰਾਈਆਂ, ਤੁਹਾਡੇ ਪਾਪ ਕਰਮ ਸਭ ਕੱਢ ਦੇਗਾ। ਕਿਉਂ? ਇਹ ਵਾਹਿਗੁਰੂ ਦਾ ਸ਼ਬਦ ਹੈ। ਵਾਹਿਗੁਰੂ ਦਾ ਹੁਕਮ ਮੰਨ ਕੇ ਇਹਨੂੰ ਤੁਸੀਂ ਸਿਮਰਨ ਕਰਨਾ ਹੈ ਔਰ ਇਹਨੂੰ ਪੜ੍ਹਨਾ ਹੈਗਾ। ਸਗਲ ਤਿਆਗ ਗੁਰ ਸਰਨੀ ਆਇਆ।
ਮੈਂ ਸਾਰੇ ਝੰਜਟ, ਸਾਰਾ ਕੁਝ ਤਿਆਗ ਕੇ, ਸਭ ਕੁਝ ਛੱਡ ਕੇ, ਮੈਂ ਹੁਣ ਤੇਰੇ ਚਰਨਾਂ ਦੇ ਵਿੱਚ ਆ ਕੇ ਤੇਰੀ ਸ਼ਰਨ ਦੇ ਵਿੱਚ ਤੇਰੀ ਸ਼ਰਨ ਸੰਭਾਲ ਲਈ ਆ। ਮੈਂ ਹੁਣ ਤੇਰੀ ਸ਼ਰਨ 'ਚ ਰਹਿਣਾ ਹੈਗਾ। ਜੋ ਤੇਰਾ ਹੁਕਮ ਉਹੀ ਮੈਂ ਮੰਨੂਗਾ। ਮੈਂ ਤੇਰੀ ਸ਼ਰਨਾਗਤ ਹੋ ਗਿਆ। ਮਿਟੇ ਅੰਦੇਸੇ ਨਾਨਕ ਸੁਖ ਪਾਇਆ। ਸਾਰੀਆਂ ਚਿੰਤਾ ਮਿਟ ਗਈਆਂ। ਕਾਰ, ਲਓ ਜੀ, ਵਾਹਿਗੁਰੂ ਨੇ ਕਿਹਾ, ਆ ਲੈ ਕਾਰ ਲੈ ਲਾ। ਮਕਾਨ, ਆ ਲੈ ਵਾਹਿਗੁਰੂ ਲੈ ਲਿਆ। ਵਾਹਿਗੁਰੂ ਨੇ ਕਿਹਾ, ਆ ਲੈ ਮਕਾਨ ਲੈ ਲਾ। ਮੇਰੇ ਬੱਚੇ ਚੰਗੇ ਪੜ੍ਹ ਜਾਣ, ਆ ਲੈ ਤੇਰੇ ਬੱਚੇ ਪੜ੍ਹ ਗਏ। ਮੇਰੇ ਬੱਚੇ ਚੰਗੇ ਕੰਮ ਕਾਰ 'ਚ ਲੱਗ ਗਏ, ਵਾਹਿਗੁਰੂ ਨੇ ਕਿਹਾ ਲੱਗ ਜਾਏ। ਹੁਣ ਕੀ ਹੋਇਆ? ਤੈਨੂੰ ਪੂਰਾ ਆਰਾਮ ਮਿਲ ਗਿਆ। ਆਰਾਮ ਦਾ ਦਾਤਾ ਵਾਹਿਗੁਰੂ। ਫਿਰ ਇੰਨਾ ਆਰਾਮ ਪ੍ਰਾਪਤ ਹੋ ਗਿਆ, ਫਿਰ ਇਹ ਨਾ ਹੋਵੇ ਮਾਇਆ ਧਾਰੀ ਅਤ ਅੰਨਾ ਬੋਲਾ, ਔਰ ਅੰਨੇ ਬੋਲੇ ਹੋ ਕੇ ਫਿਰ ਪੁੱਠੇ ਕੰਮ 'ਚ ਲੱਗ ਜਾਓ। ਨਹੀਂ, ਅਗਰ ਵਾਹਿਗੁਰੂ ਦੇ ਚਰਨ ਫੜੇ ਆ ਨਾ, ਤੇ ਫੜੇ ਰੱਖੋ, ਛੱਡਣੇ ਨਹੀਂ। ਚਾਹੇ ਬੁਰਾ ਟਾਈਮ ਆਵੇ, ਹੜ੍ਹ ਆ ਜਾਏ, ਸੁਨਾਮੀ ਆ ਜਾਏ, ਭੁਚਾਲ ਆ ਜਾਏ, ਗੁਰੂ ਦਾ ਅਸੀਂ ਪੈਰ ਨਹੀਂ ਛੱਡਣੇ। ਉਹ ਨਹੀਂ ਕਰਨਾ ਕਿ ਮੇਰਾ ਕੰਮ ਨਹੀਂ ਬਣਿਆ, ਮੈਂ ਉੱਥੇ ਜਾ ਕੇ ਚੁਪਹਿਰਾ ਕੱਟ ਲੈਣਾ, ਮੈਂ ਉਹ ਕਰ ਲੈਣਾ। ਗਲਤ। ਗੁਰੂ ਗ੍ਰੰਥ ਸਾਹਿਬ ਤੁਹਾਡੇ ਕੋਲ ਆ, ਗੁਰਬਾਣੀ ਨੂੰ ਸਮਝੋ, ਤਾਂ ਹੀ ਬੈਕੁੰਠ ਜਾਓਗੇ। ਸਾਧ ਸੰਗਤ ਜੀ, ਮੇਰਾ ਆਪਣਾ ਵਿਸ਼ਵਾਸ ਹੈ, ਕਿਉਂਕਿ ਮੈਂ 45 ਸਾਲ ਇਹ ਮੈਂ ਸਟੱਡੀ ਕੀਤੀ ਆ, ਲੋਕਾਂ ਦੀ ਜ਼ਿੰਦਗੀ ਵੀ ਬਦਲੀ ਕੀਤੀ ਆ। ਪਰ ਇੱਕ ਚੀਜ਼ ਮੈਂ ਸਿੱਖੀ ਆ, ਜਦ ਤੱਕ ਮੱਝ, ਗਾਂ, ਘੋੜਾ, ਗਧਾ ਜਾਂ ਕੁੱਤਾ, ਬਿੱਲੀ ਜਾਂ ਕੋਈ ਵੀ ਜਾਨਵਰ, ਜਦ ਤੱਕ ਉਹਦੇ ਗਲੇ 'ਚ ਤੌਂਕ ਪਿਆ ਹੋਇਆ ਵਾ ਉਹਦੇ ਮਾਲਿਕ ਦਾ, ਦੁਨੀਆ ਦੀ ਕੋਈ ਵੀ ਤੱਤੀ ਵਾ ਉਹਨੂੰ ਨਹੀਂ ਲੱਗ ਸਕਦੀ। ਔਰ ਸਾਧ ਸੰਗਤ ਜੀ, ਸਾਨੂੰ ਵੀ ਚਾਹੀਦਾ ਕਿ ਅਸੀਂ ਵੀ ਤੌਂਕ, ਮਤਲਬ ਪੱਟਾ ਗੁਰੂ ਦੇ ਨਾਮ ਦਾ ਪਾਈਏ, ਵਾਹਿਗੁਰੂ ਦੇ ਨਾਮ ਦਾ ਪਾਈਏ। ਨਾ ਬਿਮਾਰੀ ਲੱਗੇਗੀ, ਨਾ ਕੋਈ ਪਰੇਸ਼ਾਨੀ ਆਏਗੀ, ਨਾ ਕੋਈ ਸਾਨੂੰ ਦੁੱਖ ਦੇ ਪਾਏਗਾ। ਕਿਉਂ? ਵਾਹਿਗੁਰੂ ਨੇ ਸਾਰੀ ਦੁਨੀਆ ਬਣਾਈ, ਵਾਹਿਗੁਰੂ ਦਾ ਹੀ ਸਭ ਕਾਰਾ ਹੈਗਾ ਤੇ ਉਹੀ ਮਾਲਿਕ ਹੈਗਾ, ਤੇ ਮਾਲਿਕ ਤੁਹਾਡੇ ਨਾਲ ਹੈਗਾ। ਹੈ ਮਜਾਲ ਕਿਸੇ ਦੀ ਕੋਈ ਤੁਹਾਡਾ ਦੇਖ ਵੀ ਜਾਵੇ? ਕਰਕੇ ਦੇਖੋ ਬਸ, ਤੁਹਾਡੇ ਘਰ ਉਹ ਅਲਾਮਤਾਂ ਆਉਣਗੀਆਂ, ਤੁਹਾਡੇ ਰੁਕੇ ਹੋਏ ਕੰਮ ਚੱਲ ਪੈਣਗੇ, ਤੁਹਾਡੇ ਕੰਮ ਕਾਰ ਇੰਨੇ ਵੱਧ ਜਾਣਗੇ ਕਿ ਤੁਸੀਂ ਹਰ 6 ਮਹੀਨੇ ਵਿੱਚ ਨਵੀਂ ਕਾਰ ਲੈ ਸਕਦੇ ਹੋ, ਆਪਣੇ ਬੰਗਲੇ ਬਣਾ ਸਕਦੇ ਹੋ। ਮਗਰ ਇੱਕ ਕੰਮ ਕਰਨਾ, ਜਦੋਂ ਇਹ ਤੁਹਾਡੇ ਤੇ ਕਿਰਪਾ ਹੋਏ, ਜਾਂ ਕਿਰਪਾ ਦੀ ਬਰਸਾਤ ਹੋਵੇ ਤੇ ਛਤਰੀ ਲੈ ਕੇ ਨਾ ਭੱਜਿਓ। ਜਦੋਂ ਕਿਸਮਤ ਤੁਹਾਡੇ ਮੂੰਹ ਤੇ ਤਿਲਕ ਲਗਾਏ ਤੇ ਮੂੰਹ ਧੋਣ ਨਾ ਭੱਜ ਜਾਇਓ। ਬਸ ਗੁਰੂ ਦੇ ਚਰਨ ਫੜੇ ਆ ਤੇ ਫੜੇ ਰੱਖੋ। ਫਿਰ ਦੇਖੋ, ਜ਼ਿੰਦਗੀ ਨਾ ਬਦਲੇ ਤਾਂ ਮੈਨੂੰ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।